ਉਹ ਦੇਖ ਕਿਵੇਂ ਪਾਣੀ ਉਬਲਦਾ, ਮਾੜਾ ਕੈਮਰਾ ਦਿਖਾਈ ਬਾਈ। ਆਹ ਦੇਖ ਕਿਵੇਂ ਗੈਸਾਂ ਦੇ ਵਿੱਚ ਜ਼ਹਿਰਾਂ ਉਬਲਦੀਆਂ ਨੇ, ਪਤਾ ਨਹੀਂ ਕਿੰਨੀਆਂ ਡਾਈਂਗ ਫੈਕਟਰੀਆਂ ਇੱਥੇ ਹਜ਼ਾਰਾਂ ਲੱਖਾਂ ਦੀ ਗਿਣਤੀ ਜ਼ਹਿਰ ਪਾ ਰਹੀਆਂ ਨੇ। ਉਹ ਆ ਗਿਆ ਬੁੱਢਾ ਦਰਿਆ, ਹੁਣ ਨਾਲਾ ਜ਼ਹਿਰ ਹੈ।
ਜੀ।
ਨਾ ਇਹ ਨਾਲਾ ਰਿਹਾ, ਨਾ ਇਹ ਦਰਿਆ ਰਿਹਾ, ਹੁਣ ਤਾਂ ਜ਼ਹਿਰ ਬਣਦਾ, ਲੋਕਾਂ ਨੂੰ Cancer ਦਿੰਦਾ, ਜਵਾਕ ਮਾਰਦਾ ਲੋਕਾਂ ਦੇ, ਧਰਤੀ ਨੂੰ ਮਾਰੀ ਜਾਂਦਾ।
ਜੀ। ਜੀ।
ਇੱਥੇ ਖੜਿਆ ਨਹੀਂ ਜਾਂਦਾ, ਨੱਕ ਨੂੰ, ਸੰਘ ਨੂੰ, ਅੱਖਾਂ ਨੂੰ ਐ ਚੜ੍ਹਦੀ ਆ ਹਵਾੜ, ਗੰਦਗੀ, ਮੁਸ਼ਕ। ਮੈਂ ਨਾ ਬੰਦਾ ਉਹੀ ਬੇਹੋਸ਼ ਹੋ ਕੇ ਡਿੱਗ ਪਿਆ। ਤੇ ਇਹ ਪਾਣੀ ਲੋਕ ਅਬੋਹਰ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਉਹ ਰਾਜਸਥਾਨ ਤੱਕ ਦੇ ਲੋਕ ਇਹ ਪਾਣੀ ਪੀਂਦੇ ਆ। ਉੱਥੇ ਲੋਕਾਂ ਦੀ ਧਰਤੀ ਨੂੰ ਵੀ Cancer ਹੋ ਗਿਆ, ਅਪਾਹਜ, ਲੂਲੇ, ਲੰਗੜੇ, ਅੰਨੇ, ਕਾਣੇ ਜਵਾਕ ਪੈਦਾ ਹੋਣ ਲੱਗ ਗਏ ਆਹ ਜ਼ਹਿਰਾਂ ਨਾਲ। ਓਏ ਆਪਾਂ ਕਹਿੰਦਾ ਚਿੱਟਾ ਛੇਵਾਂ ਦਰਿਆ, ਓਏ ਇਹ ਕਿਹੜਾ ਦਰਿਆ?
ਜੀ।
ਚਿੱਟਾ ਤਾਂ ਤੁਸੀਂ ਠੀਕ ਆ, ਆਪਣੀ ਮਰਜ਼ੀ ਨਾਲ ਕੋਈ ਬੰਦਾ ਪੀਂਦਾ ਤੇ ਮਰਦਾ, ਉਹ ਇਹਦਾ ਧੱਕੇ ਨਾਲ ਤੁਸੀਂ ਦੇ ਰਹੇ ਹੋ ਜ਼ਹਿਰ, ਧੱਕੇ ਨਾਲ ਮਾਰ ਰਹੇ ਹੋ ਪੰਜਾਬ ਨੂੰ। ਬੋਲ ਰਿਹਾ ਕਿ ਮੇਰੀ ਜਨਾਨੀ ਬਹੁਤ ਸੋਹਣੀ ਆ, ਲੋਕ ਉਹਨੂੰ ਦੇਖਣ ਆ ਜਾਂਦੇ ਰੈਲੀਆਂ 'ਚ। ਉਹ ਘਰੋਂ ਸੁਰਖੀ ਬਿੰਦੀ ਪੂਰੀ ਪਾਊਡਰ ਸ਼ੋਡਰ ਲਵਾ ਕੇ ਭੇਜਦਾ ਵੀ ਤੂੰ ਬਣ ਠਣ ਕੇ ਜਾ ਤੇ ਲੋਕ ਤੈਨੂੰ ਦੇਖਣ ਆਉਣਗੇ, ਇਹ ਮੁੱਦਾ ਹੈ। ਤੇ ਥੱਲੇ ਲੋਕ ਬੱਲੇ ਬੱਲੇ, ਅੱਛਾ ਅੱਛਾ ਅੱਛਾ, ਕਮਾਲ ਆ ਜੀ, ਰਾਜੇ ਵੜਿੰਗ ਦੀ ਜਨਾਨੀ ਬਹੁਤ ਸੋਹਣੀ, ਚਲੋ ਰੈਲੀ ਚਾਹੀਦੀ ਦੇਖਣ ਚੱਲੇ।
ਜੀ।
ਲੋਕ ਦੇਖ ਕੇ ਵੋਟਾਂ ਪਾਉਂਦੇ, ਜਨਾਨੀ ਬਹੁਤ ਸੋਹਣੀ ਹੈ। ਅਸੀਂ ਵੀ ਜ਼ਿੰਮੇਵਾਰ ਅਸੀਂ ਖੁਦਗਰਜ ਹੋ ਗਏ, ਸਾਨੂੰ ਤਾਂ ਇਕੱਲਾ ਪੈਸਾ ਚਾਹੀਦਾ।
ਜੀ।
ਓਏ ਉਹ ਪੈਸਾ ਕੀ ਕਰੋਗੇ, ਓਏ ਤੁਸੀਂ ਜਿਉਂਦੇ ਹੀ ਨਾ ਰਹੇ।
ਆ ਇਨਸਾਨ ਦੀ ਕਰਾਮਾਤ ਹੈ ਇਧਰਲੇ ਪਾਸਿਓਂ, ਆ ਕੁਦਰਤ ਦੀ ਕਰਾਮਾਤ ਹੈ।
ਜੀ।
ਇਧਰੋਂ ਅੰਮ੍ਰਿਤ ਆ ਰਿਹਾ, ਇਧਰੋਂ ਜ਼ਹਿਰ ਆ ਰਿਹਾ, ਅਸੀਂ ਉਹਨਾਂ ਨੂੰ ਮਿਕਸ ਕਰ ਰਹੇ ਹਾਂ।
ਜੀ।
ਧਰਾਂਗ ਵਾਲਾ ਕੁਝ ਹੋਰ ਪਿੰਡ ਉਧਰ ਮਲੋਟ ਲਾਗੇ, ਉੱਥੇ ਗਏ, ਉੱਥੇ ਜਾ ਕੇ ਵੇਖਿਆ ਕਿ ਬੱਚੇ ਅਪਾਹਜ ਜੰਮ ਰਹੇ ਨੇ ਇਹਦੇ ਕਰਕੇ, ਆ ਪਾਣੀ ਕਰਕੇ।
ਜੀ। ਜੀ।
ਤੁਹਾਡਾ ਥੱਲਾ ਪਾਣੀ ਮੁੱਕ ਗਿਆ, ਓਏ ਬਚਾ ਲਓ, ਥੱਲਿਓਂ ਪਾਣੀ ਖਤਮ ਹੋ ਗਿਆ, ਧਰਤੀ ਬੰਜਰ ਹੋਣ ਵੱਲ ਵੱਧ ਗਈ।
ਜੀ।
ਉਹ ਜ਼ਹਿਰਾਂ ਪਾਤੀਆਂ ਤੁਹਾਡੇ ਦਰਿਆਵਾਂ 'ਚ, ਓਏ ਆਹ ਬਚਾ ਲਓ ਉੱਠ ਕੇ।
ਜੀ।
ਉਹ ਜਵਾਨੀ ਤੁਹਾਡੀ ਬਾਹਰ ਨੂੰ ਭੱਜ ਗਈ, ਉਹ ਪ੍ਰਵਾਸੀਆਂ ਦੇ ਕਬਜ਼ੇ ਹੋਈ ਜਾਂਦੇ। ਬੁੱਢੇ ਦਰਿਆ 'ਚ ਆ ਕੇ ਜੇਸੀਬੀਆਂ ਲਿਆ ਕੇ, ਟਰਾਲੀਆਂ ਭਰ ਕੇ ਲਿਆ ਕੇ ਬੰਨ ਮਾਰਾਂਗੇ। ਉਹਦੇ ਲੋਕਾਂ ਨੂੰ ਲਾਮ ਬੰਦ ਕਰਦੇ ਆਂ, ਅਪੀਲ ਕਰਦੇ ਆਂ, ਉਹਦੇ ਪੈਰ ਜੁੱਤੀ ਨਾ ਪਾਏ। ਓਏ ਲੋਹੇ ਦਾ ਗੇਟ ਸਰੀਆਂ ਵਾਲਾ ਕਿਸੇ Factory ਦੇ ਅੱਗੇ ਆਹ ਬੁੱਢੇ ਦਰਿਆ ਦੇ ਉੱਤੇ, ਤੇ ਬੁੱਢੇ ਦਰਿਆ ਦੇ ਵਿੱਚੋਂ ਹਵਾ ਨਾਲ ਜਿਹੜਾ ਕੈਮੀਕਲ ਉੱਡ ਕੇ ਉਹ ਸਰਗੇ ਤੇ ਪਿਆ, ਸਰਗਿਆ ਉਹ ਕੈਮੀਕਲ ਨੇ ਗਾਲਤਾ, ਇੰਨੀ ਜ਼ਹਿਰ ਹੈ ਚ।
ਜੀ। ਜੀ।
ਤੇ ਇਹ ਇਹ ਲੋਕ ਪੀ ਕੇ ਲੋਕਾਂ ਦੀਆਂ ਹੱਡੀਆਂ ਵੱਜਣਗੀਆਂ ਅੰਦਰ।
Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਬੁੱਢਾ ਦਰਿਆ ਕਹਿਣ ਵਾਲਾ ਜਿਹੜਾ ਦਰਿਆ ਸੀ, ਉਹਨੂੰ ਹੁਣ ਬੁੱਢਾ ਨਾਲਾ ਕਹਿਣ ਲੱਗ ਗਏ ਆ। ਬੁੱਢਾ ਨਾਲਾ ਤਾਂ ਕਾਲੇ ਰੰਗ ਦਾ ਪੂਰਾ ਹੋਇਆ ਪਿਆ ਹੈ, ਜਿਹੜਾ ਕਿ ਬਿਮਾਰੀਆਂ ਲੋਕਾਂ ਨੂੰ ਲਗਾ ਰਿਹਾ। ਤਸਵੀਰ ਮੈਂ ਤੁਹਾਨੂੰ ਦਿਖਾਣੀ ਚਾਹਾਂਗੀ ਕਿ ਇਹ ਉਹ ਬੁੱਢਾ ਦਰਿਆ ਵਾ ਜਿਹੜਾ ਖੁਦ ਤਾਂ ਮੈਲਾ ਹੋਇਆ ਹੀ ਹੈ ਤੇ ਹੁਣ ਸਤਲੁਜ ਦੇ ਵਿੱਚ ਮਿਲ ਕੇ ਸਤਲੁਜ ਨੂੰ ਵੀ ਗੰਦਲਾ ਕਰਦਾ ਪਿਆ। ਤੇ ਇਹੀ ਸਤਲੁਜ ਦਾ ਪਾਣੀ ਹੈ ਜਿਹੜਾ ਅੱਗੇ ਕਈ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾਂਦਾ, ਜਿੱਥੇ ਕਿ ਬਿਮਾਰੀਆਂ ਕਈ ਤਰ੍ਹਾਂ ਦੀਆਂ ਫੈਲਾ ਰਿਹਾ। ਤੇ ਸਾਡੇ ਨਾਲ LakhaSidhana ਹੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕਿਵੇਂ ਵੇਖਦੇ ਹੋ ਪਹਿਲਾਂ ਤਾਂ ਇਸ ਤਸਵੀਰ ਨੂੰ?
ਪਹਿਲਾਂ ਤਸਵੀਰ ਦਿਖਾਓ।
ਜੀ।
ਉਹ ਆ ਗਿਆ ਬੁੱਢਾ ਦਰਿਆ, ਹੁਣ ਨਾਲਾ ਜ਼ਹਿਰ ਹੈ।
ਜੀ।
ਨਾ ਇਹ ਨਾਲਾ ਰਿਹਾ, ਨਾ ਇਹ ਦਰਿਆ ਰਿਹਾ, ਹੁਣ ਤਾਂ ਜ਼ਹਿਰ ਬਣਦਾ, ਲੋਕਾਂ ਨੂੰ Cancer ਦਿੰਦਾ, ਜਵਾਕ ਮਾਰਦਾ ਲੋਕਾਂ ਦੇ, ਧਰਤੀ ਨੂੰ ਮਾਰੀ ਜਾਂਦਾ, ਜਾਨਵਰ, ਪਸ਼ੂ, ਪੰਛੀ, ਕੁੱਲ ਚੀਜ਼ ਨੂੰ ਮਾਰੀ ਜਾਂਦਾ।
ਜੀ। ਜੀ। ਜੀ।
ਉਹ ਆ ਗਿਆ, ਇੱਥੋਂ ਦਿਖਾ ਦਿਓ, ਉਹ ਸਤਲੁਜ ਆ ਗਿਆ ਤੇ ਆਹ ਦੇਖ ਲਓ, ਇੱਥੇ ਖੜਿਆ ਨਹੀਂ ਜਾਂਦਾ, ਨੱਕ ਨੂੰ, ਸੰਘ ਨੂੰ, ਅੱਖਾਂ ਨੂੰ ਐ ਚੜ੍ਹਦੀ ਆ ਹਵਾੜ, ਗੰਦਗੀ, ਮੁਸ਼ਕ। ਮੈਂ ਨਾ ਬੰਦਾ ਉਹੀ ਬੇਹੋਸ਼ ਹੋ ਕੇ ਡਿੱਗ ਪਿਆ। ਤੇ ਇਹ ਪਾਣੀ ਲੋਕ ਅਬੋਹਰ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਉਹ ਰਾਜਸਥਾਨ ਤੱਕ ਦੇ ਲੋਕ ਇਹ ਪਾਣੀ ਪੀਂਦੇ ਆ ਉੱਥੇ ਲੋਕਾਂ ਦੀ ਧਰਤੀ ਨੂੰ ਵੀ Cancer ਹੋ ਗਿਆ, ਅਪਾਹਜ, ਲੂਲੇ, ਲੰਗੜੇ, ਅੰਨੇ, ਕਾਣੇ ਜਵਾਕ ਪੈਦਾ ਹੋਣ ਲੱਗ ਗਏ ਆ ਜ਼ਹਿਰਾਂ ਨਾਲ।
ਜੀ।
ਓਏ ਆਪਾਂ ਕਹਿੰਦਾ ਚਿੱਟਾ ਛੇਵਾਂ ਦਰਿਆ, ਓਏ ਇਹ ਕਿਹੜਾ ਦਰਿਆ, ਇਹ ਕਿਹੜਾ ਦਰਿਆ?
ਜੀ।
ਆਹ ਜ਼ਹਿਰ ਚਿੱਟਾ ਦਾ ਤੁਸੀਂ ਠੀਕ ਆ, ਆਪਣੀ ਮਰਜ਼ੀ ਨਾਲ ਕੋਈ ਬੰਦਾ ਪੀਂਦਾ ਤੇ ਮਰਦਾ, ਉਹ ਇਹਦਾ ਧੱਕੇ ਨਾਲ ਤੁਸੀਂ ਦੇ ਰਹੇ ਹੋ ਜ਼ਹਿਰ, ਧੱਕੇ ਨਾਲ ਮਾਰ ਰਹੇ ਹੋ ਪੰਜਾਬ ਨੂੰ ਜਮਾ ਖਤਮ ਕਰ ਰਹੇ ਹੋ ਪੰਜਾਬ ਦੀ, ਨਸਲਕੁਸ਼ੀ ਕਰ ਰਹੇ ਹੋ ਪੰਜਾਬ ਦੀ।
ਜੀ। ਜੀ।
ਇਹ ਇਹ ਅੱਤਵਾਦ ਹੈ। ਇਹ ਕਹਿੰਦੇ ਨਾ ਅੱਤਵਾਦ, ਇਹ ਹੁੰਦਾ ਅੱਤਵਾਦ, ਇਹ ਅੱਤਵਾਦ ਅਸਲ ਆਹ ਅੱਤਵਾਦ ਆ ਜਿਹਦੇ ਨਾਲ, ਇਸ ਅੱਤਵਾਦ ਨਾਲ ਪੰਜਾਬ ਦੀ ਜਵਾਨੀ, ਪੰਜਾਬ ਦੀਆਂ ਨਸਲਾਂ ਤਬਾਹ। ਆਹ ਦੇਖ ਕਿਵੇਂ ਪਾਣੀ ਉਬਲਦਾ, ਮਾੜਾ ਕੈਮਰਾ ਦਿਖਾਈ ਬਾਈ, ਆਹ ਦੇਖ ਕਿਵੇਂ ਗੈਸਾਂ ਦੇ ਵਿੱਚ ਜ਼ਹਿਰਾਂ ਉਬਲਦੀਆਂ ਨੇ। ਪਤਾ ਨਹੀਂ ਕਿੰਨੀਆਂ ਡਾਈਂਗ ਫੈਕਟਰੀਆਂ ਇੱਥੇ ਹਜ਼ਾਰਾਂ ਲੱਖਾਂ ਦੀ ਗਿਣਤੀ ਜ਼ਹਿਰ ਪਾ ਰਹੀਆਂ ਨੇ।
ਜੀ। ਕੀ ਲੱਗਦਾ ਸਰ, ਕਿੰਨਾ ਦਾ ਕਸੂਰ ਹੈ ਇਸ ਦੇ ਵਿੱਚ? ਇਨਸਾਨ ਦਾ ਆਪਦਾ ਕਸੂਰ ਹੈ?
ਅਸਲ ਜਿੱਥੇ ਹਕੂਮਤਾਂ ਜ਼ਿੰਮੇਵਾਰ ਹੈ, ਅਸੀਂ ਵੀ ਜ਼ਿੰਮੇਵਾਰ ਅਸੀਂ ਖੁਦਗਰਜ ਹੋ ਗਏ, ਸਾਨੂੰ ਤਾਂ ਇਕੱਲਾ ਪੈਸਾ ਚਾਹੀਦਾ।
ਜੀ।
ਓਏ ਉਹ ਪੈਸਾ ਕੀ ਕਰੋਗੇ ਉਹ ਤੁਸੀਂ ਜਿਉਂਦੇ ਹੀ ਨਾ ਰਹੇ ਤਾਂ।
ਜੀ।
ਹਸਪਤਾਲ ਤੁਸੀਂ ਭਰੀ ਜਾਂਦੇ ਹੋ, ਡਾਕਟਰਾਂ ਦੇ ਘਰ ਤੁਸੀਂ ਭਰੀ ਜਾਂਦੇ ਹੋ ਪੈਸੇ ਨਾਲ, ਬਿਮਾਰ ਹੋ ਕੇ ਤੁਸੀਂ ਮਰੀ ਜਾਂਦੇ ਹੋ, ਜਵਾਕ ਤੁਹਾਡੇ ਜੰਮਣੋਂ ਹਟ ਗਏ, ਜਵਾਕ ਜੰਮਣ ਦੀ ਸ਼ਕਤੀ ਤੁਹਾਡੀ ਮਰ ਗਈ, ਬਾਂਝਪਣ ਸਾਡੀਆਂ ਬੁੜੀਆਂ ਚ ਆਉਣ ਲੱਗ ਗਿਆ, ਬੀਬੀਆਂ ਚ ਆਉਣ ਲੱਗ ਗਿਆ। ਕੀ ਕਰੋਗੇ ਉਹ ਪੈਸਾ? ਕਿਉਂ ਨਹੀਂ ਉੱਠ ਕੇ ਲੜਦੇ ਹੋ? ਇੰਨਾ ਤੁਹਾਡੇ ਕੋਲੇ ਕਿ ਆਹ ਵੋਟਾਂ ਆਈਆਂ, ਕਿਹੜੇ ਆ ਮੁੱਦੇ ਬਣੇ? ਆਹ ਭੈਣ ਮੇਰੀ, ਇਹ ਵੋਟਾਂ ਦੇ ਵਿੱਚ ਮੈਂ ਇਹੀ ਮੁੱਦੇ ਬਣਾਏ ਸੀ। ਉਹ ਤੁਹਾਡੇ ਥੱਲਾ ਪਾਣੀ ਮੁੱਕ ਗਿਆ, ਓਏ ਬਚਾ ਲਓ, ਥੱਲੋਂ ਪਾਣੀ ਖਤਮ ਹੋ ਗਿਆ, ਧਰਤੀ ਬੰਜਰ ਹੋਣ ਵੱਲ ਵੱਧ ਗਈ, ਉਹ ਜ਼ਹਿਰਾਂ ਪਾਤੀਆਂ ਤੁਹਾਡੇ ਦਰਿਆਵਾਂ 'ਚ, ਓਏ ਆਹ ਬਚਾ ਲਓ ਉੱਠ ਕੇ।
ਜੀ।
ਉਹ ਜਵਾਨੀ ਤੁਹਾਡੀ ਬਾਹਰ ਨੂੰ ਭੱਜ ਗਈ, ਉਹ ਪ੍ਰਵਾਸੀਆਂ ਦੇ ਕਬਜ਼ੇ ਹੋਈ ਜਾਂਦੇ ਨੇ। ਉਹ ਇਹੀ ਮੇਰੇ ਮੁੱਦੇ ਸੀ ਵੋਟਾਂ 'ਚ।
ਜੀ।
ਇੱਥੇ ਲੋਕਾਂ ਨੇ ਮੇਰੇ ਮੁੱਦੇ ਨੂੰ ਸਮਝਿਆ ਨਹੀਂ। ਇੱਥੇ ਕਿਹੜੇ ਮੁੱਦੇ ਨੂੰ ਲੋਕਾਂ ਨੇ ਵੋਟਾਂ ਪਾਈਆਂ? ਕਿਹੜੇ ਚੁਟਕਲੇ ਸੁਣ ਕੇ ਵੋਟਾਂ ਪਾਤੀਆਂ, ਕਿਸੇ ਦੀਆਂ ਕਹਾਣੀਆਂ ਗੱਪ ਸੁਣ ਕੇ ਵੋਟਾਂ ਪਾਤੀਆਂ, ਕਿਸੇ ਡਰਾਮੇ ਦੇਖ ਕੇ ਵੋਟਾਂ ਪਾਤੀਆਂ। ਹੱਦ ਹੋ ਗਈ ਯਾਰ। ਕੋਈ ਆ ਮੁੱਦਾ ਬਣਾਇਆ ਜਿਹੜੇ ਬੰਦੇ ਜਿੱਤ ਗਏ। ਅਸੀਂ ਇੱਥੇ ਖੜੇ ਹਾਂ, ਅਸੀਂ ਆਹ ਧਰਤੀ ਤੇ ਖੜੇ ਹਾਂ ਲੁਧਿਆਣੇ, ਜਿੱਥੋਂ ਐਮਪੀ ਬਣਿਆ ਰਾਜਾ ਵੜਿੰਗ। ਰਾਜੇ ਵੜਿੰਗ ਕੋਲ ਕਿਹੜਾ ਮੁੱਦਾ ਸੀ ਦੱਸੋ? ਉਹਦੇ ਕੋਲ ਚਾਹ ਪੀ ਲਈ, ਰੇਹੜੀ ਦੇ ਕੋਲ ਜਾ ਕੇ ਸਮੋਸੇ ਖਾ ਲਏ। ਉਹਦੇ ਮੈਂ ਹਰ ਚੈਨਲ ਤੇ ਮੈਂ ਗੱਲ ਕੀਤੀ, ਹੈਰਾਨੀ ਦੀ ਗੱਲ ਆ, ਮੈਂ ਇੰਟਰਵਿਊ ਸੁਣ ਰਿਹਾ, ਬੋਲ ਰਿਹਾ ਕਿ ਮੇਰੀ ਜਨਾਨੀ ਬਹੁਤ ਸੋਹਣੀ ਆ, ਲੋਕ ਉਹਨੂੰ ਦੇਖਣ ਆ ਜਾਂਦੇ ਰੇਲੀਆਂ 'ਚ। ਉਹ ਘਰੋਂ ਸੁਰਖੀ ਬਿੰਦੀ ਪੂਰੀ ਪਾਊਡਰ ਸ਼ੋਡਰ ਲਵਾ ਕੇ ਭੇਜਦਾ ਵੀ ਤੂੰ ਬਣ ਠਣ ਕੇ ਜਾ ਤੇ ਲੋਕ ਤੈਨੂੰ ਦੇਖਣ ਆਉਣਗੇ। ਇਹ ਮੁੱਦਾ ਹੈ ਪੰਜਾਬ ਦੇ ਲੋਕਾਂ ਦਾ। ਤੇ ਥੱਲੇ ਲੋਕ ਬੱਲੇ ਬੱਲੇ, ਅੱਛਾ ਅੱਛਾ ਅੱਛਾ, ਕਮਾਲ ਆ ਜੀ, ਰਾਜੇ ਵੜਿੰਗ ਦੀ ਜਨਾਨੀ ਬਹੁਤ ਸੋਹਣੀ, ਚਲੋ ਰੈਲੀ ਚਾਹੀ ਦੇਖਣ ਚੱਲੇ।
ਜੀ।
ਲੋਕ ਦੇਖ ਕੇ ਵੋਟਾਂ ਪਾਉਂਦੇ, ਜਨਾਨੀ ਬਹੁਤ ਸੋਹਣੀ ਹੈ।
ਜੀ।
ਸਾਡੇ ਤਾਂ ਆਏ ਲੋਕ ਮੁੱਦਿਆਂ ਨੂੰ ਵੋਟਾਂ ਪਾਉਂਦੇ ਨੇ, ਮੁੱਦੇ ਸਾਡੇ ਤਾਂ ਫਿਰ ਮਰਨਾ ਹੀ ਅਸੀਂ।
ਜੀ।
ਤਾਂ ਇਸ ਕਰਕੇ ਇਹ ਮੁੱਦੇ ਨਹੀਂ ਬਣੇ। ਸੋ ਹੁਣ ਇੱਥੇ ਬਿੱਟੂ ਆ, ਰਵਨੀਤ ਬਿੱਟੂ, ਬਹੁਤ ਵੱਡੀਆਂ ਗੱਲਾਂ ਮਾਰਦਾ, ਰਾਜਾ ਅਮਿਤ ਸ਼ਾਹ ਨਾਲ ਮੇਰੀ ਯਾਰੀ ਹੈ ਜੀ, ਮੋਦੀ ਸਾਹਿਬ ਪੰਜਾਬ ਲਈ ਆਹ ਕਰਨਾ ਚਾਹੁੰਦੇ ਆ, ਮੋਦੀ ਸਾਹਿਬ ਆਹ ਕਰਨਾ ਚਾਹੁੰਦਾ, ਮੈਂ ਫਲਾਣੇ ਦੇ ਘਰੇ ਜਾਊਂ, ਮੈਂ ਬੰਦੀ ਸਿੰਘਾਂ ਦੀ। ਤੇਰੇ 'ਚ ਜੇ ਹਿੰਮਤ ਹੈ, ਜੇ ਤੇਰੀਆਂ ਲੱਤਾਂ 'ਚ ਜਾਨ ਆ, ਤੂੰ ਵਾਕਈ ਪੰਜਾਬ ਦਰਦੀ ਹੈ, ਜੇ ਤੇਰੇ 'ਚ ਹਿੰਮਤ ਆ, ਤੂੰ ਮੰਤਰੀ ਬਣਾਤਾ ਅਗਲੇ ਨੇ, ਹਾਰਿਆ ਹੋਇਆ ਵੀ ਨਕਾਰਿਆ ਹੋਇਆ ਲੋਕਾਂ ਨੇ ਤੈਨੂੰ ਮੰਤਰੀ ਬਣਾਤਾ, ਆਹ ਰੋਕ ਕੇ ਦਿਖਾ।
ਜੀ।
ਜੇ ਹਿੰਮਤ ਆ। ਹਜ਼ਾਰਾਂ ਡਾਈਂਗ Factory, ਹਜ਼ਾਰਾਂ ਲੁਧਿਆਣਾ ਦੀਆਂ ਡੈਰੀਆਂ, ਹਜ਼ਾਰਾਂ ਹਸਪਤਾਲ, ਹਜ਼ਾਰਾਂ ਇੱਥੇ ਹੋਰ ਜਿੰਨਾ ਮਤਲਬ ਕਿ ਗੋਹਾ, ਮੂਤ, ਟੱਟੀਆਂ, ਇੱਥੇ ਲੋਕਾਂ ਦਾ ਸੀਵਰੇਜ ਗੰਦ ਇੱਥੇ ਪੈਂਦਾ। ਜੇ ਤੇਰੇ ਹਿੰਮਤ ਆ, ਰੋਕ ਕੇ ਦਿਖਾ ਦੇ। ਆਹ ਜ਼ਹਿਰ ਜਿਹੜੀ ਲੋਕਾਂ ਨੂੰ ਦਿੱਤੀ ਜਾ ਰਹੀ ਹੈ, ਤੂੰ ਇਹ ਰੋਕ ਕੇ ਦਿਖਾ। ਹੋਰ ਤਾਂ ਬਾਕੀ ਦੇਖਾਂਗੇ ਵੀ ਤੂੰ ਕੀ ਕਰਨ ਜੋਗਰਾ ਹੈਗਾ। ਕੱਲੀਆਂ ਤੇਰੇ ਕੋਲ ਗੱਲਾਂ ਨੇ, ਡਰਾਮੇ ਨੇ। ਇਹ ਮੇਰੇ ਭੈਣ ਮੇਰੇ ਕਿਸੇ ਰਾਜੇ ਵੜਿੰਗ ਦੀਆਂ ਲੱਤਾਂ 'ਚ ਜਾਨ ਨਹੀਂ, ਕਿਸੇ ਇੱਥੇ ਬਿੱਟੂ ਦੀਆਂ ਲੱਤਾਂ 'ਚ ਜਾਨ ਨਹੀਂ, ਕਿਸੇ ਹੋਰ ਦੂਜੇ ਦੇ ਭਗਵੰਤ ਦੀਆਂ ਲੱਤਾਂ 'ਚ ਜਾਨ ਨਹੀਂ, ਕਿਸੇ ਹੋਰ ਦੀਆਂ ਲੱਤਾਂ 'ਚ ਜਾਨ ਨਹੀਂ। ਜੇ ਇੱਥੇ ਇਹ ਹੱਲ ਕਰਨਗੇ ਲੋਕ, ਅਸੀਂ ਐਲਾਨ ਕਰ ਚੁੱਕੇ ਹਾਂ, ਅੱਜ ਤਰੀਕ ਦਾ ਐਲਾਨ ਕਰ ਦਾਂਗੇ ਵੀ ਇੰਨੀ ਤਰੀਕ ਨੂੰ ਬੁੱਢੇ ਦਰਿਆ 'ਚ ਆ ਕੇ ਜੇਸੀਬੀਆਂ ਲਿਆ ਕੇ, ਟਰਾਲੀਆਂ ਭਰ ਕੇ ਲਿਆ ਕੇ ਬੰਨ ਮਾਰਾਂਗੇ।
ਜੀ।
ਉਹਦੇ ਲੋਕਾਂ ਨੂੰ ਲਾਮ ਬੰਦ ਕਰਦੇ ਆਂ, ਅਪੀਲ ਕਰਦੇ ਆਂ, ਉਹਦੇ ਪੈਰ ਜੁੱਤੀ ਨਾ ਪਾਇਓ। ਓਏ ਜੇ ਘਰਾਂ 'ਚ ਬੈਠੇ ਤੁਸੀਂ, ਤੁਹਾਨੂੰ ਲੱਗਦਾ ਘਰਾਂ 'ਚ ਬੈਠੇ ਕੁੰਡੇ ਲਾ ਕੇ ਅਸੀਂ ਅੰਦਰ ਬਹਿ ਕੇ ਕਮਰਿਆਂ 'ਚ ਬਚ ਜਾਂਗੇ, ਉਹ ਅੰਦਰ ਬੈਠੇ ਆ ਪਾਣੀ ਪੀ ਕੇ ਮਰ ਜਾਓਗੇ। ਪਾਣੀ ਦਾ ਜੀਵਨ ਆ, ਚੌਵੀ ਘੰਟੇ ਆਪਾਂ ਪਾਣੀ ਵਰਤਦੇ ਆ। ਆਹੀ ਪਾਣੀ ਤੁਹਾਡੀਆਂ ਸਬਜ਼ੀਆਂ ਨੂੰ, ਤੁਹਾਡੇ ਤੁਹਾਡੀਆਂ ਫਸਲਾਂ ਨੂੰ, ਤੁਹਾਡੀਆਂ ਕਣਕਾਂ ਨੂੰ ਲੱਗਦਾ, ਉਹੀ ਕਣਕਾਂ ਉਹੀ ਸਬਜ਼ੀਆਂ ਤੁਸੀਂ ਖਾਂਦੇ ਹੋ, ਜ਼ਹਿਰਾਂ ਤੁਹਾਡੇ ਅੰਦਰ ਜਾਂਦੀਆਂ। ਇਹੀ ਪਾਣੀ ਤੁਸੀਂ ਵਾਟਰ ਬੱਸਾਂ ਰਾਹੀਂ ਪੀਂਦੇ ਹੋ ਗਾਹਾਂ ਨਹਿਰਾਂ 'ਚ ਜਾ ਕੇ। ਤੁਹਾਨੂੰ ਬੇਨਤੀ ਕਰਦੇ ਹਾਂ, ਜੇ ਆਹ ਰੋਕਣਾ, ਆਹ ਨਾ ਰੋਕ ਸਕੇ, ਤੁਹਾਨੂੰ ਇਸ ਤਰ੍ਹਾਂ ਦਾ ਇਹ ਜ਼ਹਿਰ ਹੈ, ਤੁਹਾਡੀਆਂ ਸਾਰੀਆਂ ਨਸਲਾਂ ਤਬਾਹ ਕਰ
ਜਿਹੜਾ ਬੁੱਢਾ ਦਰਿਆ ਵਾ ਜਿਹੜਾ ਅਕਸਰ ਹੀ ਕਹਿ ਦਈਏ ਕਿ ਰਾਜਨੀਤੀ ਟੌਪਿਕ ਆ ਜਿਹੜਾ ਬਣਦਾ ਰਿਹਾ, ਹਮੇਸ਼ਾ ਸਿਆਸਤ ਆ ਜਿਹੜੀ ਬੁੱਢੇ ਦਰਿਆ ਤੇ ਹੁੰਦੀ ਰਹੀ ਆ। ਜਦੋਂ ਸਰਕਾਰ ਆ ਜਾਂਦੀ ਆ, ਬਣ ਜਾਂਦੇ ਆ ਕੁਛ, ਤਾਂ ਫਿਰ ਤੋਂ ਨੀਂਹ ਪੱਥਰ ਰੱਖ ਦਿੱਤੇ ਜਾਂਦੇ ਨੇ, ਕਰੋੜਾਂ ਦੇ ਜਿਹੜੇ ਕਰੋੜਾਂ ਰੁਪਏ ਆ ਜਿਹੜੇ ਬੁੱਢੇ ਦਰਿਆ ਦੇ ਨਾਮ ਆ ਜਿਹੜੇ ਅਨਾਉਂਸ ਕਰ ਦਿੱਤੇ ਜਾਂਦੇ ਨੇ, ਲੇਕਿਨ ਬੁੱਢਾ ਦਰਿਆ ਕਾਲੇ ਤੋਂ ਹੋਰ ਕਾਲਾ ਹੁੰਦਾ ਜਾ ਰਿਹਾ ਤੇ ਹੁਣ ਤਾਂ ਸਤਲੁਜ ਦੇ ਵਿੱਚ ਵੀ ਮਿਲ ਕੇ ਉਹਨੂੰ ਜ਼ਹਿਰ ਕਰਨ।
ਸੀਚੇਵਾਲ ਸਾਹਿਬ ਇੱਥੇ ਚਾਰ ਵਾਰੀ ਆਏ ਅਸੀਂ ਬੁੱਢਾ ਦਰਿਆ ਸਾਫ਼ ਕਰਤਾ ਜੀ।
ਜੀ, ਕਰੋੜਾਂ ਰੁਪਏ ਦੇ ਟ੍ਰੀਟਮੈਂਟ ਪਲਾਂਟ ਆ ਜਿਹੜੇ ਕਹਿੰਦੇ।
ਮੈਂ ਜਿਹੜੀ ਗੱਲ ਕਰਦਾ ਵੀ ਇਹ ਹਵਾੜ ਦਾ ਹੀ ਮਰ ਜੂਗਾ ਬੰਦਾ ਇੱਥੇ ਤੁਹਾਨੂੰ ਇੱਕ ਦਰਵਾਜ਼ਾ ਦਿਖਾਉਣਾ, ਗੇਟ ਲੱਗਿਆ ਹੋਇਆ ਲੋਹੇ ਦਾ ਗੇਟ ਸਰੀਆਂ ਵਾਲਾ ਕਿਸੇ Factory ਦੇ ਅੱਗੇ ਆਹ ਬੁੱਢੇ ਦਰਿਆ ਦੇ ਉੱਤੇ, ਤੇ ਬੁੱਢੇ ਦਰਿਆ ਦੇ ਵਿੱਚੋਂ ਹਵਾ ਨਾਲ ਜਿਹੜਾ ਕੈਮੀਕਲ ਉੱਡ ਕੇ ਉਹ ਸਰਗੇ ਤੇ ਪਿਆ, ਸਰਗਿਆ ਉਹ ਕੈਮੀਕਲ ਨੇ ਗਾਲਤਾ, ਇੰਨੀ ਜ਼ਹਿਰ ਹੈ ਚ ਤੇ ਇਹ ਇਹ ਲੋਕ ਪੀ ਕੇ ਲੋਕਾਂ ਦੀਆਂ ਹੱਡੀਆਂ ਵੱਜਣਗੀਆਂ ਅੰਦਰ ਤਾਂ ਸਿਆਸਤ ਤਾਂ ਇੱਥੇ ਆਹੀ ਹੁੰਦੀ ਰਹੀ ਅੱਜ, ਪਰ ਹੁਣ ਸਿਆਸਤ ਨਹੀਂ ਭੈਣ ਮੇਰੇ, ਨਾ ਅਸੀਂ ਪਹਿਲਾਂ ਕੀਤੀ ਹੈ ਜੀ ਗੰਦੀ ਸਿਆਸਤ ਤੇ ਨਾ ਅਸੀਂ ਹੁਣ ਕਰਨੇ ਆ।
ਜੀ। ਜੀ। ਜੀ।
ਅੱਜ ਐਲਾਨ ਕਰਕੇ ਜਾਵਾਂਗੇ ਵੀ ਇੰਨੀ ਤਰੀਕ ਨੂੰ ਬੰਨ ਮਾਰਾਂਗੇ ਜੇ ਉਦੋਂ ਪਹਿਲਾਂ ਸਰਕਾਰ ਨੇ ਇਹਦਾ ਹੱਲ ਨਾ।
ਲੋਕਾਂ ਨੂੰ ਕਿੱਦਾਂ ਜਾਗਰੂਕ ਕਰੋਗੇ, ਆਪਣੇ ਨਾਲ ਲੈ ਕੇ ਆਓਗੇ ਕਿ ਲੋਕ ਤੁਹਾਡਾ?
ਸ਼ਹਿਰ ਸ਼ਹਿਰ ਜਾਵਾਂਗੇ, ਕਿਉਂਕਿ ਇਹ ਮੁੱਦਾ ਹਿੰਦੂ ਸਿੱਖ ਮੁਸਲਮਾਨ ਦਾ ਤਾਂ ਹੈ ਨਹੀਂ, ਇਹ ਇਨਸਾਨੀਅਤ ਮਨੁੱਖਤਾ ਦੀ ਭਲਾਈ ਦਾ ਮੁੱਦਾ। ਹਰ ਬੰਦੇ ਨੂੰ, ਹਰ ਧਰਮ ਜਾਤ ਦੇ ਬੰਦੇ ਨੂੰ ਪਾਣੀ ਦੀ ਲੋੜ ਹੈ, ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਚਾਹੇ ਜਿਹੜਾ ਮਰਜ਼ੀ ਧਰਮ ਦਾ ਬੰਦਾ। ਤਾਂ ਲੋਕਾਂ ਨੂੰ ਅਪੀਲ ਕਰਕੇ ਇੱਥੇ ਫਿਰ ਇਹ ਲਿਆਵਾਂਗੇ ਵੀ ਆ ਜਾਓ ਭਰਾਵੋ, ਇਹ ਇਕੱਲੇ ਪਿੰਡ ਵਾਲਿਆਂ ਨੂੰ ਸੁੱਖ ਕੇ ਨਹੀਂ ਦਿੱਤਾ ਵੀ ਅਸੀਂ ਇੱਥੇ ਆ ਕੇ ਲੜਨਾ ਮਰਨਾ। ਪਾਣੀ ਤਾਂ ਸ਼ਹਿਰ ਵੀ ਪੀਂਦੇ ਆ ਪਾਣੀ ਤਾਂ ਇੱਥੇ ਹਿੰਦੂ ਵੀ ਪੀਂਦਾ, ਮੁਸਲਮਾਨ ਸਿੱਖ ਸਾਰੇ ਪੀਂਦੇ, ਸਾਰਿਆਂ ਦਾ ਮੁੱਦਾ ਉੱਠ ਕੇ ਆਪਾਂ ਇਹਦੇ ਲੜਾਈ ਲੜਨੀ ਹੈ।
ਜੀ, ਜੀ।
ਤੁਹਾਨੂੰ ਬੇਨਤੀ ਹੈ ਵੀ ਇੱਥੋਂ ਟੈਂਕਰ ਭਰਿਆ ਕਰਾਂਗੇ ਇਹਦਾ ਹੁਣ ਐਲਾਨ ਕਰਕੇ ਅਸੀਂ ਕਿੱਦਣ ਭਰਨਾ ਟੈਂਕਰ, ਜਿਹੜੇ ਇੱਥੋਂ ਦੇ ਐਮ ਐਲ ਏ ਆ, ਜਿਹੜੇ ਕੋਈ ਮੰਤਰੀ ਆ, ਜਿਹੜੇ ਕੋਈ ਇੱਥੋਂ ਦੇ ਐਮ ਪੀ ਆ, ਉਹਨਾਂ ਦੇ ਬਾਰ ਦੇ ਵਿੱਚ ਜਾ ਕੇ ਖੜ ਜਾ ਕਰਾਂਗੇ ਵੀ ਲਓ ਜੀ ਪਾਣੀ ਆ ਗਿਆ ਬੁੱਢੇ ਦਰਿਆ ਦਾ, ਤੁਸੀਂ ਆ ਜਾਓ, ਨਾਲੇ ਤਾਂ ਨਹਾ ਲਓ ਇਹਦੇ ਨਾਲ, ਨਾਲੇ ਪੀ ਲਓ ਜੇ ਨਾ ਕੁਛ ਕਰਨਗੇ ਬਾਹਰ ਡੋਲ ਕੇ ਆਇਆ ਕਰਾਂਗੇ ਇਹ ਹੁਣ ਸਰਕਾਰ ਨੇ ਕੀ ਕਰਾਉਣਾ, ਇਹ ਅੱਕ ਕੇ ਕਦਮ ਚੱਕਣਾ ਪੈ ਰਿਹਾ, ਕਿਉਂਕਿ ਮੈਨੂੰ ਇੱਥੇ ਆਉਂਦੇ ਨੂੰ ਅੱਠ ਸਾਲ ਹੋ ਗਏ ਮੈਂ ਸੋਲਾਂ ਚ ਇੱਥੇ ਪਹਿਲੀ ਵਾਰੀ ਆਇਆ ਸੀ, ਉਦੋਂ ਕੁਲਤਾਰ ਵਰਗੇ ਸਾਡੇ ਨਾਲ ਆਏ ਸੀ।
ਮੰਤਰੀਆਂ ਤੱਕ ਗੱਲਾਂ ਕਿੱਦਾਂ ਪਹੁੰਚਾਈਆਂ? ਜੀ। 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 ਜੀ।
ਉਦੋਂ ਲੈ ਕੇ ਲਗਾਤਾਰ ਹਰ ਸਾਲ ਅਸੀਂ ਰੌਲਾ ਪਾਉਂਦੇ ਹਾਂ ਅਸੀਂ ਵੀ ਉੱਠ ਖੜੋ, ਪਰ ਐਤਕੀ ਤਾਂ ਹੁਣ ਹੱਦ ਵੱਧ ਗਈ। ਹੁਣ ਅਸੀਂ ਕਿਉਂ ਉੱਠੇ ਹਾਂ ਇਸ ਮਸਲੇ ਨੂੰ ਲੈ ਕੇ?
ਜੀ।
ਮੈਂ ਉਹ ਪਿੰਡਾਂ 'ਚ ਗਿਆ, ਹਬੋਰ ਫਾਲਕਾ, ਧਰਾਂਗ ਵਾਲਾ ਪਿੰਡ, ਹੋਰ ਪਿੰਡ ਆ, ਘਰਾਂ ਦੇ ਵਿੱਚ ਲੂਲੇ ਲੰਗੜੇ, ਅੰਨੇ ਕਾਣੇ ਅਪਾਹਜ ਜਵਾਕ ਪੈਦਾ ਹੋਏ, ਪਤਾ ਹੀ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਚੰਬੜੀਆਂ ਲੋਕਾਂ ਨੂੰ, ਡਾਕਟਰਾਂ ਦੇ ਸਮਝ ਵੀ ਨਹੀਂ ਆਉਂਦੀਆਂ ਵੀ ਬਿਮਾਰੀ ਹੈ ਕਿਹੜੀ ਹੈ।
ਜੀ।
ਉਹਨਾਂ ਜ਼ਹਿਰ ਪੀ ਕੇ ਖਬਰ ਕਿਹੜੀ ਬਿਮਾਰੀ ਹੁੰਦੀ ਹੈ, ਟੈਸਟ 'ਚ ਵੀ ਨਹੀਂ ਆਉਂਦੀ। ਤਾਂ ਉੱਠਿਆ ਵੀ ਹੁਣ ਤਾਂ ਜਮਾਂ ਹੀ ਮਰ ਚੱਲੇ, ਉੱਠ ਖੜੋ, ਸਾਰਾ ਮਾਲਵਾ ਮਾਰ ਦੇਣਾ ਆਹ ਜ਼ਹਿਰ ਨੇ।
ਜੀ।
ਇਸ ਕਰਕੇ ਉੱਠੇ ਆ ਤੇ ਲੋਕਾਂ ਨੂੰ ਅਪੀਲ ਆ, ਜਥੇਬੰਦੀਆਂ ਨੂੰ ਅਪੀਲ ਆ ਵੀ ਕਿਹੜੀਆਂ ਐਮਐਸਪੀਆਂ, ਕਿਹੜੀਆਂ ਫਸਲਾਂ ਦੇ ਭਾਅ, ਕਿਹੜੇ ਮੁਆਵਜ਼ੇ, ਕਿੱਥੇ ਲੜਦੇ ਫਿਰਦੇ ਹੋ? ਜੇ ਆ ਸਾਡੀਆਂ ਨਸਲਾਂ ਨਾ ਬਚੀਆਂ, ਜ਼ਹਿਰਾਂ ਪੀ ਪੀ ਕੇ ਮਰ ਗਈਆਂ, ਕਿੱਥੇ ਲੜਾਂਗੇ? ਲੜਨ ਜੋਗੇ ਰਹਿਣੇ ਨਹੀਂ। ਆਹ ਮੁੱਦਾ ਹੱਲ ਕਰੋ, ਸਾਡੇ ਨਾਲ ਖੜੋ ਆ ਕੇ, ਪੰਜਾਬ ਨਾਲ ਖੜੋ ਆ ਮੁੱਦਿਆਂ ਦੇ ਉੱਤੇ ਆ ਕੇ।
ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਕਿ ਇਸ ਬੁੱਢੇ ਦਰਿਆ ਦੇ ਕਰਕੇ ਜੋ ਅੱਗੇ ਆਉਣ ਵਾਲੀਆਂ ਨਸਲਾਂ ਨੇ ਉਹ ਖਰਾਬ ਹੋ ਰਹੀਆਂ, ਅੱਗੇ ਪਿੰਡਾਂ ਦੇ ਵਿੱਚ ਬੱਚੇ ਲੂਲੇ ਲੰਗੜੇ ਪੈਦਾ ਹੋ ਰਹੇ ਨੇ, ਬਿਮਾਰੀਆਂ ਲੱਗ ਰਹੀਆਂ ਨੇ, ਵੀ ਉਹਨੂੰ ਰੋਕ ਲਿਆ ਜਾਵੇ, ਇਹਦਾ ਕੋਈ ਹੱਲ ਕੀਤਾ ਜਾਵੇ, ਪਰ ਅੱਠ ਸਾਲਾਂ 'ਚ ਕੋਈ ਅਸਰ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ।
ਬਸ ਆਹੀ ਅਫਸੋਸ ਦੀ ਗੱਲ ਹੈ ਕਿ ਕੁਝ ਨਹੀਂ ਹੋ ਰਿਹਾ ਗਾ। ਆਹ ਵੇਖ ਲਓ, ਤੁਹਾਡੇ ਸਾਹਮਣੇ ਹੈ। ਆਹ ਇਨਸਾਨ ਦੀ ਕਰਾਮਾਤ ਹੈ ਇੱਧਰਲੇ ਪਾਸਿਓਂ, ਆਹ ਕੁਦਰਤ ਦੀ ਕਰਾਮਾਤ ਹੈ।
ਜੀ।
ਇਧਰੋਂ ਅੰਮ੍ਰਿਤ ਆ ਰਿਹਾ, ਇਧਰੋਂ ਜ਼ਹਿਰ ਆ ਰਿਹਾ, ਅਸੀਂ ਉਹਨਾਂ ਨੂੰ ਮਿਕਸ ਕਰ ਰਹੇ ਹਾਂ ਔਰ ਅੰਮ੍ਰਿਤ ਨੂੰ ਵੀ ਜ਼ਹਿਰ ਬਣਾ ਰਹੇ ਹਾਂ। ਅਸੀਂ ਨਾ ਸਭ ਤੋਂ ਵੱਡੀ ਗੱਲ ਕੀ, ਜਿਵੇਂ ਤੁਸੀਂ ਹੁਣੇ ਕਿਹਾ ਬੱਚਿਆਂ ਵਾਲੀ ਗੱਲ, ਅਸੀਂ ਕੁਝ ਪਿੰਡ ਨੇ ਜਿਵੇਂ ਧਰਾਂਗ ਵਾਲਾ, ਕੁਝ ਹੋਰ ਪਿੰਡ ਉਧਰ ਮਲੋਟ ਲਾਗੇ, ਉੱਥੇ ਗਏ।
ਜੀ।
ਉੱਥੇ ਜਾ ਕੇ ਵੇਖਿਆ ਕਿ ਬੱਚੇ ਅਪਾਹਜ ਜੰਮ ਰਹੇ ਨੇ ਇਹਦੇ ਕਰਕੇ, ਆ ਪਾਣੀ ਕਰਕੇ, ਕਿਉਂਕਿ ਉਹਨਾਂ ਦਾ ਧਰਤੀ ਹੇਠਲਾ ਪਾਣੀ ਬਹੁਤ ਜ਼ਿਆਦਾ ਖਾਰਾ ਹੈ।
ਜੀ। ਜੀ।
ਉਹ ਖਾਰੇ ਪਾਣੀ ਕਰਕੇ ਉਹ ਪਾਣੀ ਸੂਏ ਦਾ ਜਿਹੜਾ ਉੱਥੇ ਕੋਲ ਦੀ ਸੂਆ ਨਿਕਲਦਾ ਉਹਦਾ ਪੀਂਦੇ ਨੇ। ਉਹ ਸੂਏ ਦਾ ਪਾਣੀ ਪੀਣ ਕਰਕੇ, ਜਿਹੜਾ ਕਿ ਇਸ ਪਾਣੀ ਆਹੀ ਸਪਲਾਈ ਅੱਗੇ ਹੁੰਦਾ, ਇਹ ਪਾਣੀ ਪੀਣ ਕਰਕੇ ਉਹ ਬੱਚੇ ਅਪਾਹਜ ਜੰਮ ਰਹੇ ਨੇ, ਮੈਂਟਲੀ ਰਿਟਾਰਡਡ ਜੰਮ ਰਹੇ ਨੇ।
ਜੀ।
ਸੱਤਰ ਬਿਮਾਰੀਆਂ ਨੇ, ਸੱਤਰ ਬਿਮਾਰੀਆਂ ਨੇ ਜਿਹੜੀਆਂ ਉਹਨਾਂ ਨੂੰ ਹੋਈਆਂ ਹੋਈਆਂ ਨੇ ਸਿਰਫ ਇਹਦੇ ਕਰਕੇ।
ਜੀ।
ਇਹ ਅਸੀਂ ਜਿੰਨਾ ਚਿਰ ਇਹਦੀ ਸਭ ਤੋਂ ਵੱਡੀ ਗੱਲ ਕੀ ਹੈ ਨਾ ਕਿ ਜਿੰਨਾ ਚਿਰ ਅਸੀਂ ਇਹਨੂੰ ਮੁੱਦਾ ਨਹੀਂ ਬਣਾਵਾਂਗੇ, ਮੁੱਦਾ ਨਹੀਂ ਬਣਾਵਾਂਗੇ ਔਰ ਮੁੱਦਾ ਬਣਾ ਕੇ ਲੋਕਾਂ ਨੂੰ ਨਾਲ ਨਹੀਂ ਜੋੜਾਂਗੇ, ਕਿਸੇ ਨੇ ਸਾਡੀ ਗੱਲ ਨਹੀਂ ਪੂਰੀ।
ਸੋ ਸਰ ਸਾਡੇ ਨਾਲ LakhaSidhana ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ ਕਿ ਇੱਕ ਪਾਸੇ ਜਿੱਥੇ ਬੁੱਢਾ ਦਰਿਆ ਦਾ ਪਾਣੀ ਹੈ ਜਿਹੜਾ ਕਿ ਗੰਧਲਾ ਹੋ ਚੁੱਕਿਆ ਵਾ, ਉਹ ਸਤਲੁਜ ਦੇ ਨਾਲ ਮਿਲਦਾ ਵਾ ਆ ਕੇ, ਤੇ ਜਦੋਂ ਇਹ ਪਾਣੀ ਦਰਿਆ ਦੇ ਨਾਲ ਆ ਕੇ ਮਿਲਦਾ ਤਾਂ ਦਰਿਆ ਨੂੰ ਵੀ ਗੰਧਲਾ ਕਰਦਾ ਪਿਆ, ਜਿਸ ਦੇ ਨਾਲ ਕਰਕੇ ਅੱਗੇ ਜਿੰਨੇ ਵੀ ਪਿੰਡ ਸ਼ਹਿਰ ਆਉਂਦੇ ਨੇ ਉੱਥੋਂ ਦੀਆਂ ਨਸਲਾਂ ਨੇ ਜਿਹੜੀਆਂ ਉਹ ਖਰਾਬ ਹੋ ਰਹੀਆਂ। ਕਹਿੰਦੇ ਕਿ ਬੱਚੇ ਨੇ ਜਿਹੜੇ ਲੂਲੇ ਲੰਗੜੇ ਪੈਦਾ ਹੋ ਰਹੇ ਨੇ, ਉਹਨਾਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ, ਤੇ ਜੇਕਰ ਇਸ ਤੋਂ ਬਚਣਾ ਹੈ ਤਾਂ ਇਹਦੇ ਲਈ ਸਾਰਿਆਂ ਨੂੰ ਆਵਾਜ਼ ਚੱਕਣੀ ਪਏਗੀ। ਤੇ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜੇ ਐਮਐਲਏ ਨੇ, ਮੰਤਰੀ ਸੰਤਰੀ ਨੇ, ਸਾਰਿਆਂ ਦੇ ਘਰੇ ਬੁੱਢੇ ਦਰਿਆ ਦਾ ਪਾਣੀ ਹੈ ਜਿਹੜਾ ਟੈਂਕਰ ਭਰ ਕੇ ਜਾਇਆ ਕਰੇਗਾ। ਉਹਨਾਂ ਨੂੰ ਕਿਹਾ ਜਾਏਗਾ ਕਿ ਤੁਸੀਂ ਇਹਦੇ ਨਾਲ ਨਹਾਓ ਜਾਂ ਆਪਣੇ ਬੱਚਿਆਂ ਨੂੰ ਪਿਲਾਓ, ਜੇਕਰ ਨਹੀਂ ਕਰਨਗੇ ਤਾਂ ਫਿਰ ਉਹਨਾਂ ਦੇ ਘਰ ਦੇ ਮੂਹਰੇ ਪਾਣੀ ਡੋਲ ਕੇ ਆਣਗੇ। ਤੇ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਬੰਨ੍ਹ ਆ ਜਿਹੜਾ ਉਹ ਲਗਾ ਦੇਵਾਂਗੇ ਇਸ ਨੂੰ, ਤੇ ਜਦੋਂ ਬੰਨ ਲਗਾ ਦਿੱਤਾ ਤੇ ਉਸ ਤੋਂ ਬਾਅਦ ਅਸੀਂ ਉਸ ਤੋਂ ਪਹਿਲਾਂ ਸਾਰਿਆਂ ਨੂੰ ਜਗਾਉਣ ਦੀ ਕੋਸ਼ਿਸ਼ ਕਰਾਂਗੇ ਤੇ ਬੰਨ ਲਗਾ ਦਿੱਤਾ ਜਾਏਗਾ। ਉਸ ਤੋਂ ਪਹਿਲਾਂ ਕਿ ਅਸੀਂ ਬੰਨ ਲਗਾਈਏ ਤੇ ਅਸੀਂ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਦਾ ਕੋਈ ਹੱਲ ਕੀਤਾ ਜਾਵੇ ਤਾਂ ਕਿ ਇਹ ਪਾਣੀ ਆ ਜਿਹੜਾ ਜ਼ਹਿਰੀ ਪਾਣੀ ਬਣ ਕੇ ਅੱਗੇ ਆਉਣ ਵਾਲੀਆਂ ਨਸਲਾਂ ਨੂੰ ਖਰਾਬ ਨਾ ਕਰ।